ਅਰਸ਼ ਪਿੱਛੇ ਆ, ਸੌਰੀ ਅਰਸ਼ ਪਿੱਛੇ ਆ ਜਾ ਬੇਟਾ, ਬਬਲੂ ਪਿੱਛੇ ਰਹਿ।
ਭਾਈ ਮੇਰਾ ਕੌਣ ਫੜੂਗਾ ਆਈਡੀ?
ਤੁਹਾਡਾ ਆਇਆ ਤੇ ਆ ਬੰਦਾ ਦੱਬ ਮਾਈਕ ਫੜ ਲਾ।
ਆ ਗਿਆ। ਕਰ ਲੈਣਾ, ਮਾਈਕ ਫੜ ਲੈਣਾ।
ਲਾਈਟ ਲਾਈਟ
ਆਨ ਆਨ।
ਅੱਗੇ ਨਾ ਆਇਓ, ਅੱਗੇ ਨਾ ਜਾਇਓ।
ਓ ਯਾਰ।
ਧਿਆਨ ਨਾਲ ਦੇਖੀ।
ਇੱਧਰ ਨੇੜੇ ਲੈ ਆਓ।
ਆਇਓ ਆਇਓ।
ਹਾਂਜੀ।
ਅਹ ਸੁਰੱਖਿਆ ਰੱਖ ਲਾਈ ਜਾਂਦੀ ਹੈ। ਜੇ ਥਾਣੇ ਨਹੀਂ ਸੇਫ ਹੈਗੇ ਤੇ ਸ਼ਹਿਰ ਵਾਸੀ ਕਿਸ
ਤੁਸੀਂ ਆਪਣੇ ਆਪ ਜਵਾਬ ਦੇ ਰਹੇ ਹੋ। ਜਿੱਥੇ ਥਾਣੇ ਜਿਹੜੇ ਨੇ ਥਾਣੇਦਾਰ, ਇੱਕ ਮਿੰਟ ਜੀ, ਜਿੱਥੇ ਥਾਣੇਦਾਰ ਆਪ ਆਪਣੇ ਆਪ ਨੂੰ ਸੇਫ ਨਹੀਂ ਸਮਝਦੇ, ਅੰਮ੍ਰਿਤਸਰ ਦੇ ਲੋਕ ਜਾਂ ਪੰਜਾਬ ਦੇ ਲੋਕ ਆਪਣੀ ਆਪ ਨੂੰ ਕਿਸ ਤਰ੍ਹਾਂ ਸੇਫ ਸਮਝਣਗੇ? ਇਹ ਤੇ ਆਪਣੇ ਆਪ ਨੂੰ ਬੰਦ ਕਰਕੇ ਅੰਦਰੋਂ ਬਾਹਰੋਂ ਤਾਲੇ ਲਾ ਲੈਂਦੇ ਨੇ ਤੇ ਕੋਠਿਆਂ ਤੇ ਗਾਰਡ ਚੜਾ ਲੈਂਦੇ ਨੇ। ਉਹ ਬਦਕਿਸਮਤੀ ਦੀ ਗੱਲ।
ਬਾਜਵਾ ਸਾਹਿਬ, ਇਹਦਾ ਹੱਲ ਕੀ ਹੈ? ਇਹਦਾ ਇੰਪੈਕਟ ਕੀ ਆਏਗਾ ਲੌਂਗ ਰਨ ਇਨ
ਹੱਲ ਇਹਦੇ 'ਚ ਇਹ ਹੈ ਕਿ ਆਪ ਵਾਲੇ ਅਸਤੀਫਾ ਦੇਣ ਤੇ ਗਲੋਂ ਲਹਿਣ ਤੇ ਕਿਸੇ ਚੰਗੇ ਚੰਗੀ ਸਰਕਾਰ ਨੂੰ, ਕਿਸੇ ਚੰਗੇ ਲੋਕਾਂ ਨੂੰ ਇੱਥੇ ਆਉਣ ਦੇ, ਬਸ ਆਹ ਹੀ। ਕੋਈ ਇਹ ਕੋਈ ਪਹਿਲੀ ਘਟਨਾ ਨਹੀਂ, ਇਸ ਤੋਂ ਪਹਿਲੇ ਵੀ ਚੰਦ ਦਿਨ ਪਹਿਲੇ ਵੀ ਤੁਹਾਨੂੰ ਪਤਾ ਇੱਕ ਬੜੀ ਸੀਰੀਅਸ ਘਟਨਾ ਇੱਥੇ ਹੀ ਹੋਈ ਹੈ। ਕੋਈ complete law and order fail ਹੋ ਚੁੱਕਿਆ ਹੈ, ਜੰਗਲ ਦਾ ਰਾਜ ਹੈ ਇੱਥੇ। ਤੋ ਇਸ ਗੱਲ ਕਾਰਨ ਹੋਰ ਕੋਈ ਤੁਸੀਂ ਗੱਲ?
ਅੱਛਾ ਸਰ, ਇਹ ਅ, ਅਗਰ ਬੀ ਆਰ ਅੰਬੇਦਕਰ ਸਾਹਿਬ ਦੀ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਨੂੰ ਆਈਡਲ ਮੰਨਦੀ ਹੈ ਆਪਣਾ, ਹਰ ਸ਼ਹਿਰ 'ਚ ਹਰ ਜਗ੍ਹਾ ਤੇ ਇਹਨਾਂ ਦੀ ਤਸਵੀਰ ਵੀ ਲੱਗਦੀ ਹੈ।
ਤੁਸੀਂ ਮੈਨੂੰ ਦੱਸੋ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ, ਉਹਨਾਂ ਦੀਆਂ ਫੋਟੋਜ਼ ਲਾਈਆਂ ਨੇ, ਪਰ ਜਿੰਨੇ ਇਹਨਾਂ ਦੇ ਕਾਰਨਾਮੇ ਨੇ ਬਕਾਇਦਾ ਤੌਰ ਦੋਨਾਂ ਦੀ ਸੋਚ ਦੇ ਖਿਲਾਫ।
ਦੋਨਾਂ ਦੀ ਫੋਟੋ ਲੱਗਦੀ ਹੈ।
ਤੁਸੀਂ ਇਹ ਵੇਖ ਹੀ ਰਹੇ ਹੋ ਕਿੰਨੀ ਲੁੱਟ ਖਸੁੱਟ ਚੱਲ ਰਹੀ ਹੈ, ਜਮਹੂਰੀਅਤ ਦਾ ਕਤਲ ਹੋ ਰਿਹਾ ਹਰ ਰੋਜ਼। ਬਾਕੀ ਗੱਲਾਂ ਤਾਂ ਤੁਹਾਡੇ ਨਾਲ ਸਵੇਰੇ ਕਰਾਂਗੇ, ਜਿਹੜੀ ਸਿਆਸਤ ਨਾਲ ਪ੍ਰੇਰਿਤ ਨੇ, ਕਿਸ ਕਿਸਮ ਦੇ ਤੇ ਹਾਲਾਤ ਨੇ। ਤੁਸੀਂ ਅੱਜ ਦੇ ਦਿਨ ਵੇਖੋ, ਅੱਜ ਸੂਬੇ ਦੇ ਚੀਫ ਮਿਨਿਸਟਰ ਨੂੰ ਪਰਿਵਾਰ ਸਮੇਤ ਇੱਥੋਂ ਦੇ ਕੈਬਨਿਟ ਮੰਤਰੀਆਂ ਨੂੰ, ਇਹਨਾਂ ਦੇ ਐਮਐਲਏ ਨੂੰ ਪਿਛਲੇ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਸਾਰੀਆਂ ਆਪਣੀ ਪੁਲਿਸ ਫੋਰਸਸ ਦੇ ਨਾਲ ਦਿੱਲੀ ਵਿੱਚ ਡੇਰੇ ਲਾਏ ਨੇ। ਪੰਜਾਬ ਨੂੰ ਕੰਪਲੀਟਲੀ ਅਬੰਡਨ ਛੱਡ ਦਿੱਤਾ।
ਗੁੰਡਾ ਐਲੀਮੈਂਟ ਦੇ ਸਾਹਮਣੇ ਬਿਲਕੁਲ ਹੀ ਸਾਫ਼ ਤੌਰ ਸਾਹਮਣੇ ਸੁ- ਸੁੱਟ ਦਿੱਤਾ ਕਿ ਤੁਸੀਂ ਜੋ ਮਰਜ਼ੀ ਕਰ।
ਵਿਜੇ ਸਾਂਪਲਾ ਦਾ ਵੀ ਟਵੀਟ ਹੈ, ਕਹਿੰਦੇ ਜੀ ਹਰਮੰਦਰ ਸਾਹਿਬ ਦੇ ਗਲਿਆਰੇ ਦੇ ਵਿੱਚ ਇਹ ਘਟਨਾ ਘਟੀ।
ਬਾਜਵਾ ਸਾਹਿਬ, ਵਿਜੇ ਸਾਂਪਲਾ ਵੱਲੋਂ ਕੀਤਾ ਗਿਆ ਜੀ ਇਹ ਕਿ
ਨਹੀਂ, ਬਿਲਕੁਲ, ਇਹ ਹੁਣ ਦਰਬਾਰ ਸਾਹਿਬ ਦਾ ਗਲਿਆਰਾ ਹੀ ਹੈ ਤੇ ਇੱਥੋਂ ਹੀ ਸ਼ੁਰੂ ਹੁੰਦਾ ਹੈ।
ਅੱਛਾ ਸਰ, ਇਸ ਘਟਨਾ ਨੂੰ ਕਿਵੇਂ, ਕਿਉਂਕਿ ਅਕਸਰ ਬੰਬਿੰਗ ਦੀ ਜਿਹੜੀ ਘਟਨਾਵਾਂ ਨੇ, ਇਹ ਬਿਲਕੁਲ ਅਲੱਗ ਹੈ, ਕਿਉਂਕਿ ਇੱਕ ਤਰ੍ਹਾਂ ਦਾ ਸੰਵਿਧਾਨ ਦੇ ਨਾਲ ਜੁੜਿਆ, ਦੇਸ਼ ਦੀ ਇੱਕ ਸੋਵਰੈਨਿਟੀ ਨਾਲ ਜੁੜਿਆ ਮਸਲਾ ਹੈ। ਇਹ ਕਿੰਨਾ ਕੁ ਜਿਹੜਾ
ਤੁਸੀਂ ਇੱਕ ਚੀਜ਼ ਇਹਨੂੰ ਕਲੋਜ਼ਲੀ ਸਟੱਡੀ ਕਰੋ, ਸ਼੍ਰੀ ਅੰਮ੍ਰਿਤਸਰ ਸਾਹਿਬ ਇੰਟਰਨੈਸ਼ਨਲ ਸ਼ਹਿਰ, ਅੱਜ ਛੱਬੀ ਜਨਵਰੀ ਵਾਲੇ ਦਿਨ ਕਨਸਟੀਟਿਊਸ਼ਨ ਦੇ ਨਿਰਮਾਤਾ ਦਾ ਬੁੱਤ ਦੇ ਨਾਲ ਜੋ ਇਹ ਕੰਮ ਕੀਤਾ ਗਿਆ, ਇਹਦਾ ਮੈਸੇਜ ਕਿੱਥੋਂ ਤੱਕ ਜਾਏਗਾ? ਇੰਟਰਨੈਸ਼ਨਲ ਟੂਰਿਸਟ ਵੀ ਇੱਥੇ ਆਉਂਦਾ, ਨੈਸ਼ਨਲ ਟੂਰਿਸਟ ਵੀ ਆਉਂਦਾ। ਉਹਦਾ ਸਾਫ਼ ਤੌਰ ਹੈ ਕਿ ਇਹ ਰਾਜ ਕਰਨ ਦੇ ਕਾਬਿਲ ਹੀ ਹੈ ਨਹੀਂ ਜਿਨ੍ਹਾਂ ਨੂੰ ਅਸੀਂ ਰਾਜ ਦੇ ਦਿੱਤੇ।
ਉਹ ਕਹਿੰਦੇ ਜੀ ਬੰਦਾ ਫੜ ਲਿਆ ਗਿਆ ਜੀ, ਅਸੀਂ ਅਰੈਸਟ ਕਰ ਲਿਆ ਤੇ ਪਰਚਾ ਵੀ ਦੇ ਦਿੱਤਾ।
ਪਰ ਬਾਜਵਾ ਸਾਹਿਬ, ਜਿਵੇਂ ਵਿਜੇ ਸਾਂਪਲਾ ਨੇ ਕਿਹਾ ਕਿ ਦਰਬਾਰ ਸਾਹਿਬ ਕੰਪਲੈਕਸ।
ਨਹੀਂ, ਬੰਦਾ ਤੇ ਚਲੋ ਫੜਿਆ ਗਿਆ। ਦਿਨ ਦਿਹਾੜੇ ਜਦੋਂ ਪੁਲਿਸ ਫੋਰਸਸ ਇੱਥੇ ਇੱਕ ਇੱਕ ਚੱਪੇ ਚੱਪੇ ਤੇ ਆਦਮੀ ਬੈਠਾ ਪੁਲਿਸ ਫੋਰਸਸ, ਫਿਰ ਇਹ ਕੰਮ ਹੋਣਾ।
ਸਰ, ਪੌੜੀ ਵੀ ਲੱਗੀ ਹੈ, ਪੌੜੀ ਕਿੱਥੋਂ ਆਈ? ਕਿਉਂਕਿ ਲੋਕਾਂ ਨੇ ਫੜਿਆ।
ਸਰ, ਪੁਲਿਸ ਨੇ ਨਹੀਂ ਫੜਿਆ ਜੇ, ਹੈਰੀਟੇਜ ਤੇ ਪ੍ਰਾਈਵੇਟ ਸਿਕਿਉਰਿਟੀ ਨੇ ਫੜੇ ਜੇ, ਪੁਲਿਸ ਨੇ ਨਹੀਂ ਫੜਿਆ ਜੇ।
ਨਹੀਂ, ਅੱਜ ਉਹ ਮੈਂ- ਹੁਣ ਇਹ ਪੌੜੀ ਲੱਗੀ ਬਕਾਇਦਾ ਤੌਰ ਤੇ, ਪੌੜੀ ਲੱਗਣਾ, ਬੰਦੇ ਦਾ ਆਣਾ, ਹਥੌੜਾ ਲੈ ਕੇ ਆਣਾ।
ਦੇਖੋ, ਸਾਡਾ ਮੇਰੀ ਇਹ ਗੱਲ ਸੁਣ ਲਓ, ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ।
ਨੈਕਸਟ ਲਾਈਨ ਆਫ ਐਕਸ਼ਨ ਕੀ ਤੁਹਾਡਾ ਜੀ?
ਲਓ, ਮੇਰੀ ਸੁਣਤੇ ਲਓ, ਅਹ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ, ਇਹ ਬਕਾਇਦਾ ਤੌਰ ਭਗਵੰਤ ਮਾਨ ਤੇ ਇਹਨਾਂ ਦੀ ਪਾਰਟੀ ਦੀ ਬਕਾਇਦਾ ਤੌਰ ਇਹਦੇ ਵਿੱਚ ਮੈਂ ਸਮਝਣਾ ਸਾਫ਼ ਤੌਰ ਤੇ ਇਹਨਾਂ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹਦਾ ਮੈਨੂੰ ਹੱਥ ਨਜ਼ਰ ਆਉਂਦਾ।
ਬਾਜਵਾ ਸਾਹਿਬ,
ਮੈਨੂੰ ਇਹ ਨਜ਼ਰ ਆਉਂਦਾ ਕਿ ਇਹਨਾਂ ਨੇ ਕੋਈ ਨਾ ਕੋਈ ਬਹੁਤ ਹੀ ਡੇਂਜਰਸ ਡਿਜ਼ਾਈਨ ਹੈ ਜੋ ਕੁਝ ਹੋ ਰਿਹਾ ਗੁਰੂ ਦੀ ਨਗਰੀ ਦੇ ਵਿੱਚ, ਹਿੰਦੁਸਤਾਨ ਤੇ ਪਾਕਿਸਤਾਨ ਦੇ ਬਾਰਡਰ ਦੇ ਉੱਤੇ, ਇਸ ਇਸ ਵਸੇ ਇਸ ਇੰਪੋਰਟੈਂਟ ਸ਼ਹਿਰ ਦੇ ਵਿੱਚ ਵਾਰੀ-ਵਾਰੀ ਵਾਰਦਾਤਾਂ ਹੋਣੀ, ਕਦੀ ਡਰੋਨਸ ਦਾ ਆ ਜਾਣਾ, ਕਦੀ ਬੰਬ ਅਟੈਕ ਇੱਥੇ ਸਾਰੇ ਹੋ ਜਾਣੇ, ਰੋਜ਼ ਇਹ ਕੰਮ ਇੱਥੇ ਹੋਣਾ। ਤੁਸੀਂ ਵੇਖੋ, ਇਸ ਤੋਂ ਸੇਫੈਸਟ ਜਗ੍ਹਾ, ਇਸ ਤੋਂ ਇੰਪੋਰਟੈਂਟ ਜਗ੍ਹਾ ਕੋਈ ਵੀ ਹੈ ਨਹੀਂ ਤੇ ਅੱਜ ਇੱਥੇ ਹੋਣਾ, ਪੌੜੀ ਲੱਗਣੀ, ਕੰਮ ਹੋਣਾ, ਮੇਰਾ ਖਿਆਲ ਹੈ ਗਵਰਨਮੈਂਟ ਸਪਾਂਸਰਡ।
ਬੇਨਤੀ ਸੀ ਸਰ, ਇੱਕ ਬੇਨਤੀ ਹੈ ਕਿ ਵਿਜੇ ਸਾਂਪਲਾ ਵੱਲੋਂ ਇਹਨੂੰ ਇਹਨੂੰ ਥੋੜਾ ਮਿਸਲੀਡ ਕਰਕੇ
ਠੀਕ। ਐਮਪੀ ਸਾਹਿਬ ਕੀ ਕਹਿਣਾ ਚਾਹੋਗੇ?
ਹਾਂਜੀ ਐਮਪੀ ਸਾਹਿਬ।
ਸਟੇਟਮੈਂਟ ਦਿੱਤੀ ਗਈ ਹੈ ਕਿ ਜਥੇਦਾਰ ਅਕਾਲ ਤਖਤ ਸਾਹਿਬ ਤੋਂ ਕਲੈਰੀਫਿਕੇਸ਼ਨ ਮੰਗੀ ਜਾ ਰਹੀ ਹੈ ਕਿ ਦਰਬਾਰ ਸਾਹਿਬ ਗਲਿਆਰੇ ਦੇ ਵਿੱਚ ਹੋਇਆ।
ਹਾਂਜੀ ਸਰ।
ਗਲਿਆਰਾ ਇੱਥੋਂ ਅੱਠ ਸੌ ਮੀਟਰ ਤੇ ਦੂਰੀ ਤੋਂ ਸ਼ੁਰੂ ਹੁੰਦਾ ਹੈ, ਬਟ ਸਟਿਲ ਇਹ ਤੁਸੀਂ ਇਹ ਤੱਕ ਵੈਰੀਫਾਈ ਕਰੋ ਕਿ ਇਹ ਸਰਕਾਰ ਦੇ ਜੁਰਿਸਡਿਕਸ਼ਨ ਚ ਏਰੀਆ ਹੈ।
ਚਲੋ, ਅਸੀਂ ਇਹਨਾਂ ਗੱਲਾਂ ਦਾ ਦੇਖੋ, ਮੇਰੀ ਮੇਰੀ ਬੇਨਤੀ ਇੱਕ ਸੁਣੋ, ਇਹ ਇਹ ਜੂਰਿਸਡਿਕਸ਼ਨ ਸਰਕਾਰ ਦੀ ਹੈ। ਮੈਂ ਤਾਂ ਤੁਹਾਨੂੰ ਇਸ ਤੋਂ ਸਾਫ਼ ਸੁਥਰਾ ਕੀ ਹੋਰ ਸਾਫ਼ ਤੌਰ ਕੀ ਦੱਸ ਸਕਦਾ। ਇਹਦੇ ਤੇ ਬਕਾਇਦਾ ਤੌਰ ਆਪ ਦੀ ਸਰਕਾਰ ਦੀ ਮਿਲੀ ਭੁਗਤ, ਇਹਨਾਂ ਦੀ ਇਹਨਾਂ ਦੀ ਜਿਹੜੀ ਸਰਕਾਰੀ ਇਹਨਾਂ ਦੀ ਏਜੰਸੀਜ਼ ਨੇ ਗਵਰਨਮੈਂਟ ਆਫ ਪੰਜਾਬ ਦੀਆਂ, ਸਾਨੂੰ ਤਾਂ ਉਹਨਾਂ ਦਾ ਕੀਤਾ ਕਰਾਮ ਨਜ਼ਰ ਆ ਰਿਹਾ।
ਠੀਕ, thank you.
Sir, ਸ਼ਹਿਰ ਵਾਸੀ ਹਰੀ ਰਾਮ ਰਾਮ ਕਰ।
ਬਾਬਾ
ਜੀ ਔਜਲਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਮਾਮਲਾ ਜੀ?
ਹਾਂਜੀ ਹਾਂਜੀ ਜੀ, ਘਟਨਾ ਹੋਈ, ਕੀ ਕਹਿਣਾ?
ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜਿਹੜਾ ਸਟੈਚੂ ਹੈ, ਜਿਹੜੀ ਯਾਦਗਾਰ ਹੈ ਇੱਥੇ ਅ, ਹਰਿਮੰਦਰ ਸਾਹਿਬ ਦੇ ਨਜ਼ਦੀਕ ਹੀ ਹੈ ਟਾਊਨ ਹਾਲ, ਉੱਥੇ ਸ਼ਰਾਰਤੀ ਵੱਲੋਂ ਅੱਜ ਛੱਬੀ ਜਨਵਰੀ ਦੇ ਦਿਨ, ਜਦੋਂ ਸਾਰੇ ਦੇਸ਼ ਅ, ਸੰਵਿਧਾਨ ਦਾ ਸਥਾਪਨਾ ਦਿਵਸ ਮਨਾ ਰਿਹਾ, ਅੱਜ ਉਹਦੇ ਸਿਰਜਣਹਾਰ ਦੇ ਸਟੈਚੂ ਦੀ ਬੇਅਦਬੀ ਕੀਤੀ ਗਈ ਹੈ। ਉਹਦੇ ਤੇ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਸੰਵਿਧਾਨ ਨੂੰ ਸਾੜਨ ਦੀ ਕੋਸ਼ਿਸ਼ ਕੀਤੀ ਗਈ, ਜਿਹੜਾ ਉੱਥੇ ਬਣਿਆ ਹੈ, ਸਾਹਮਣੇ ਰੱਖਿਆ ਹੈ।
ਸੋ ਇਹ ਸਰਕਾਰ ਜਿਹੜੀ ਹੈ ਬਿਲਕੁਲ ਫੇਲ ਹੈ ਔਰ ਸਰਕਾਰ ਦੇ ਇਸ ਪੰਜਾਬ ਤੇ ਖਾਸ ਕਰ ਅੰਮ੍ਰਿਤਸਰ ਦੇ ਵਿੱਚ ਥਾਂ ਥਾਂ ਤੇ ਥਾਣਿਆਂ ਦੇ ਉੱਤੇ ਹਮਲੇ, ਇਹੋ ਜਿਹੀਆਂ ਘਟਨਾਵਾਂ ਦਾ ਵਾਪਰਨਾ ਔਰ ਬਾਰਡਰ ਬੈਲਟ ਤੇ ਅਸੀਂ ਬੈਠੇ ਹਾਂ, ਸਰਕਾਰ ਦੀ ਕੋਈ ਕੈਬਨਿਟ ਮੀਟਿੰਗ ਨਾ ਹੋਣਾ, ਇਹ ਸਾਰੀਆਂ ਚੀਜ਼ਾਂ ਇਸ ਚੀਜ਼ ਨੂੰ ਅਹ, ਦਰਸਾਉਂਦੀਆਂ ਨੇ ਕਿ ਸਰਕਾਰ ਲਾਅ ਐਂਡ ਆਰਡਰ ਦੇ ਮੁੱਦੇ ਤੇ ਬਹੁਤ ਬੁਰੀ ਤਰ੍ਹਾਂ ਫੇਲ ਹੋਈ ਆ। ਔਰ ਅਸੀਂ ਸਿਟਿੰਗ ਜੱਜ ਦੀ ਜਿਹੜੀ ਹੈ ਇਨਕੁਆਇਰੀ ਮੰਗੀ। ਸਾਡੇ ਲੀਡਰ ਆਫ ਪਾਰਟੀ ਪ੍ਰਤਾਪ ਸਿੰਘ ਬਾਜਵਾ ਜੀ, ਡਾਕਟਰ ਰਾਜਕੁਮਾਰ ਵੇਰਕਾ, ਸਾਡੇ ਓਪੀ ਸੋਨੀ ਜਿਹੜੇ ਸਾਬਕਾ ਉਪ ਮੁੱਖ ਮੰਤਰੀ ਨੇ, ਸਾਰੇ ਅਸੀਂ ਇੱਥੇ ਉਚੇਚੇ ਤੌਰ ਤੇ ਪਹੁੰਚੇ ਹਾਂ ਤਾਂ ਕਿ ਸਰਕਾਰ ਜਾਗੇ, ਸਰਕਾਰ ਨਿਆਂ ਦੇਵੇ। ਸੈਕੂਲਰ ਦੀ ਧਾਰਨਾ ਜਿਨ੍ਹਾਂ ਨੇ ਸਾਰੇ ਦੇਸ਼ 'ਚ ਫੈਲਾਈ ਹੈ ਡਾਕਟਰ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ, ਅੱਜ ਉਹਨਾਂ ਦੇ ਯਾਦਗਾਰਾਂ ਤੇ ਹਮਲੇ ਹੋ ਰਹੇ ਨੇ, ਘਰਾਂ ਤੇ ਹਮਲੇ ਹੋ ਰਹੇ, ਘਰਾਂ ਤੇ ਬੰਬ ਸੁੱਟੇ ਜਾ ਰਹੇ ਨੇ, ਥਾਣਿਆਂ 'ਚ ਬੰਬ ਸੁੱਟੇ ਜਾ ਰਹੇ ਨੇ। ਕਿੱਥੇ ਹੈ ਸਰਕਾਰ? ਕੋਈ ਕੈਬਨਿਟ ਮੀਟਿੰਗ ਨਹੀਂ, ਕੋਈ ਸੈਸ਼ਨ ਨਹੀਂ। ਬੜੀ ਦੁੱਖ ਦੀ ਗੱਲ ਹੈ।
ਕੱਲ੍ਹ ਨਗਰ ਨਿਗਮ ਦੀ ਚੋਣ ਹੋ ਰਹੀ ਮੇਅਰ ਦੀ, ਉਹਨੂੰ ਭਟਕਾਉਣ ਦੇ ਲਈ ਨਹੀਂ ਕਿਤੇ ਇਹ ਕੀਤਾ ਜਾ ਰਿਹਾ?
ਸਵੇਰੇ ਉਹਦੀ ਸਵੇਰੇ ਗੱਲ ਉਹਨੂੰ ਸਵੇਰੇ ਗੱਲ ਕਰਾਂਗੇ, ਉਹਦੀ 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 ਸਵੇਰੇ ਗੱਲ ਕਰਾਂਗੇ।
ਧਿਆਨ ਭਟਕਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਕਾਫੀ ਚੀਜ਼ਾਂ ਤੇ ਅਸੀਂ ਵਰਕ ਕਰ ਰਹੇ ਹਾਂ, ਸਾਨੂੰ ਸ਼ਾਮ ਤੱਕ ਸਾਰੀਆਂ ਇਨਪੁਟਸ ਆਉਣਗੀਆਂ, ਫਿਰ ਅਸੀਂ ਸਵੇਰੇ ਤੁਹਾਡੇ ਨਾਲ ਇੱਥੇ ਗੱਲਬਾਤ ਕਰਾਂਗੇ ਸਰ।
ਠੀਕ, ਚਲੋ।